ਰਾਮ ਸਰੂਪ ਅਣਖੀ ਜੀ ਦੇ ਨਾਵਲ ਪ੍ਰਤਾਪੀ ਦਾ ਅਗਲਾ ਭਾਗ। ਉਹ ਰਾਤ ਵੀ ਕੱਸੀ ਦੇ ਪਾਣੀ ਦੀ ਰਾਤ ਸੀ। ਆਮ ਰਾਤਾਂ ਵਰਗੀ ਰਾਤ ਸੀ, ਨਵਾਂ ਕੁਝ ਨਹੀਂ ਸੀ। ਫੱਗਣ ਚੇਤ ਦੀ ਰੁੱਤ ਸੀ। ਹਵਾ ਵਿੱਚ ਕੱਚੇ ਦਾਣਿਆਂ ਦੀਆਂ ਸੁਗੰਧਾਂ ਘੁਲੀਆਂ ਹੋਈਆਂ ਸਨ। ਕਣਕਾਂ ਨੂੰ ਆਖਰੀ ਪਾਣੀ ਦਿੱਤੇ ਜਾ ਰਹੇ ਸਨ। ਬਖਤੌਰੇ ਕਿਆਂ ਨੇ ਇਸ ਵਾਰ 8 ਘੁੰਮਾਂ ਕਣਕ ਬੀਜੀ ਸੀ। ਰੂੜੀ ਦਾ ਪੂਰਾ ਰੇਹ ਪਾਇਆ ਸੀ। ਜ਼ਮੀਨ ਵੀ ਚੰਗੀ ਸੀ। ਕਣਕ ਐਨ ਕਾਲੀ ਨਾਗ ਉਸਰੀ ਖੜ੍ਹੀ ਸੀ। ਇਸ ਵਾਰ ਵੀ ਉਹਨਾਂ ਦੀ ਰਾਤ ਦੀ ਵਾਰੀ ਸੀ। ਉਹਨਾਂ ਨੇ ਇੱਕ ਘੰਟਾ ਕਿਸੇ ਤੋਂ ਉਧਾਰਾ ਪਾਣੀ ਲੈ ਲਿਆ ਸੀ। ਚਾਹੁੰਦੇ ਸਨ ਕਿ 8 ਦੇ 8 ਘੁੰਮਾਂ ਵਿੱਚ ਸਾਰੇ ਪਤਲਾ-ਪਤਲਾ ਪਾਣੀ ਫਿਰ ਜਾਵੇ। ਬੱਸ ਫਿਰ ਤਾਂ ਲੋੜ ਹੀ ਕੋਈ ਨਹੀਂ ਸੀ। ਫਿਰ ਤਾਂ ਹਵਾ ਵਿੱਚ ਥੋੜ੍ਹੀ ਗਰਮੀ ਭਰਨੀ ਸੀ ਅਤੇ ਕਣਕਾਂ ਪੱਕ ਜਾਣੀਆਂ ਸਨ। ਉਹ ਪੂਰੇ ਚੰਦ ਦੀ ਰਾਤ ਸੀ। ਦਿਨ ਛਿਪਦਿਆਂ ਹੀ ਥੋੜ੍ਹਾ ਹਨੇਰਾ ਹੋਏ ਤੋਂ ਚੜ੍ਹਦੇ ਵੱਲੋਂ ਚੰਦ ਪੂਰਾ ਲਾਲ ਹੋ ਕੇ ਉਤਾਂਹ ਉੱਠਿਆ ਸੀ। ਖੂਨੀ ਰੰਗ ਸੀ ਚੰਦ ਦਾ, ਜਿਵੇਂ ਉਹਦੇ ਮੱਥੇ ਵਿੱਚ ਜ਼ਹਿਰੀਲੀ ਅੱਗ ਬਲ ਰਹੀ ਹੋਵੇ। ਸਿਖਰ ਉੱਤੇ ਆ ਕੇ ਉਹ ਚਿੱਟਾ ਹੋ ਗਿਆ ਬਰਫ਼ ਜਿਹਾ। ਉਹਦਾ ਚਾਨਣ ਉਸ ਸਮੇਂ ਸੂਰਜੀ ਧੁੱਪ ਵਾਂਗ ਧਰਤੀ ਦੇ ਕਣ-ਕਣ ਵਿੱਚ ਸਮਾ ਗਿਆ ਸੀ। ਉਸ ਰਾਤ ਚੰਦਰਮਾ ਪੂਰਾ ਚਾਨਣ ਕਿੱਧਰੋਂ ਲੈ ਕੇ ਆਇਆ ਸੀ। ਇਸੇ ਕਰਕੇ ਪੱਛੋ ਦੀ ਗੁੱਠ ਵਿੱਚ ਲਟਕਦਾ ਵੀ ਉਹ ਓਨਾ ਹੀ ਭਰਪੂਰ ਸੀ। ਧਰਤੀ ਦੀਆਂ ਹਰਿਆਲੀਆਂ ਉੱਤੇ ਬਰਫ਼ਾਂ ਬਿਖੇਰਦਾ। ਪਰ ਉਸ ਰਾਤ ਦਾ ਚੰਦ ਸੱਚਮੁੱਚ ਖੂਨੀ ਹੋ ਨਿੱਬੜਿਆ ਸੀ। ਉਸ ਦਿਨ ਸੂਰਜ ਛਿਪਦਿਆਂ ਹੀ ਬਖਤੌਰੇ ਤੇ ਬਚਿੱਤਰ ਨੇ ਰੋਟੀ ਖਾਧੀ ਅਤੇ ਫਿਰ ਚਾਹ ਦਾ ਸਮਾਨ ਲੜ ਬੰਨ੍ਹ ਕੇ ਉਹ ਖੇਤ ਨੂੰ ਤੁਰ ਪਏ ਸਨ। ਖਾਸਾ ਹਨੇਰਾ ਉਤਰ ਆਇਆ ਸੀ ਜਦੋਂ ਮੋਗੇਦਾਰ ਨੇ ਉਹਨਾਂ ਨੂੰ ਪਾਣੀ ਵੰਡਾਇਆ। ਮੋਗੇਦਾਰ ਆਪ ਉਸ ਦਿਨ ਖੇਤ ਗਿਆ ਸੀ ਅਤੇ ਜੇਬੀ ਘੜੀ ਦੀਆਂ ਸੂਈਆਂ ਦੇਖ-ਦੇਖ ਐਨ ਵਕਤ ਉੱਤੇ ਨੱਕੇ ਨੂੰ ਕਹੀ ਦਾ ਟੱਕ ਮਰਵਾ ਦਿੱਤਾ ਸੀ। ਮੋਗੇਦਾਰ ਇਮਾਨਦਾਰ ਬੰਦਾ ਸੀ, ਕਿਸੇ ਦੀ ਤਰਫ਼ਦਾਰੀ ਨਹੀਂ ਕਰਦਾ ਸੀ। ਪਿਛਲੀ ਵਾਰ 5 ਮਿੰਟਾਂ ਪਿੱਛੇ ਹੀ ਉਹਨਾਂ ਦਾ ਰੌਲਾ ਪੈ ਗਿਆ ਸੀ। ਇਸੇ ਕਰਕੇ ਇਸ ਵਾਰ ਮੋਗੇਦਾਰ ਮੌਕੇ ਉੱਤੇ ਸੀ। ਇਸ ਵਾਰ ਕੱਸੀ ਬਹੁਤੀ ਭਰ ਕੇ ਨਹੀਂ ਆਈ ਸੀ। ਖਾਲ ਦਾ ਪਾਣੀ ਸੁਸਤ ਚਾਲ ਸੀ। ਜਦੋਂ ਹੀ ਉਹ ਕਿਆਰੇ ਦਾ ਨਵਾਂ ਨੱਕ ਵੱਢਦੇ, ਖਾਲ ਜਿਵੇਂ ਖਾਲੀ ਹੋ ਜਾਂਦਾ ਹੋਵੇ। ਬਚਿੱਤਰ ਹੀ ਨੱਕੇ ਵੱਢਦਾ ਤੇ ਬਚਿੱਤਰ ਹੀ ਅਗਲੇ ਕਿਆਰੇ ਲਈ ਖਾਲ ਦੇ ਬੰਨ੍ਹ ਨੂੰ ਖੋਲ੍ਹਦਾ। ਕਿਆਰੇ ਦੇ ਸਿਰੇ ਲੱਗਿਆ ਪਾਣੀ ਵੀ ਆਪ ਦੇਖਣ ਜਾਂਦਾ। ਬਖਤੌਰਾ ਧੌਰੀ ਖਾਲ ਦਾ ਗੇੜਾ-ਫੇੜਾ ਰੱਖਦਾ। ਡਰ ਸੀ ਕਿ ਕੋਈ ਦੁਸ਼ਮਣ ਪਿੱਛੋਂ ਹੀ ਨੱਕਾ ਨਾ ਖੋਲ੍ਹ ਦੇਵੇ ਅਤੇ ਉਹਨਾਂ ਦੇ ਪਾਣੀ ਦਾ ਸੋਨਾ ਅਜਾਈਂ ਕਿਧਰੇ ਰੁੜ੍ਹ ਜਾਵੇ। ਬਖਤੌਰਾ ਇੱਕ ਗੇੜਾ ਕੱਸੀ ਦਾ ਵੀ ਮਾਰ ਕੇ ਆਇਆ ਸੀ। ਲੋਕ ਸ਼ੈਤਾਨ ਸਨ, ਕੱਸੀ ਵਿੱਚ ਮੋੜੀਆਂ ਜਾਂ ਘਾਹ-ਫੂਸ ਦੇ ਥੱਬੇ ਸੁੱਟ ਦਿੰਦੇ ਸਨ। ਬੱਸ ਐਵੇਂ ਸ਼ਰੀਕ ਨੂੰ ਤੰਗ ਕਰਨਾ ਹੁੰਦਾ। ਬਖਤੌਰੇ ਨੇ ਦੋ ਵਾਰ ਚਾਹ ਵੀ ਬਣਾਈ ਸੀ। ਰਾਤ ਅੱਧੀ ਤੋਂ ਵੱਧ ਟੱਪ ਚੁੱਕੀ ਹੋਵੇਗੀ। ਚੰਦ ਆਸਮਾਨ ਦੀ ਟੀਸੀ ਨੂੰ ਹੱਥ ਲਾ ਕੇ ਥੱਲੇ ਉਤਰ ਆਇਆ ਸੀ ਅਤੇ ਕਿਸੇ ਜਿੱਤ ਦੇ ਨਸ਼ੇ ਵਿੱਚ ਪੂਰੇ ਜਲੌ ਨਾਲ ਚਮਕ ਰਿਹਾ ਸੀ। ਉਹਨਾਂ ਨੇ ਲਗਭਗ ਸਾਰੀ ਕਣਕ ਨੂੰ ਪਾਣੀ ਲਾ ਲਿਆ। ਸਿਰਫ਼ 4 ਕਿਆਰੇ ਬਾਕੀ ਸਨ। ਬਖਤੌਰੇ ਨੇ ਮੁੰਡੇ ਨੂੰ ਛੁੱਟੀ ਦਿੱਤੀ, "ਬਚਿੱਤਰਾ, ਜਾ ਓਏ ਤੂੰ ਤਾਂ ਘਰ ਨੂੰ। ਥੱਕਿਆ ਹੋਵੇਂਗਾ, ਸੌਂ ਲੈ ਜਾ ਕੇ। ਇਹ ਮੈਂ ਆਪ ਰਮਾ ਲੂੰ।" ਉਹਨਾਂ ਦੀ ਵਾਰੀ ਵੀ ਮੁੱਕਣ ਵਾਲੀ ਸੀ। ਪਤਾ ਨਹੀਂ ਸੀ ਕਦੋਂ ਆ ਕੇ ਅਗਲਾ ਕੋਈ ਪਾਣੀ ਵੱਢ ਲਵੇ। ਬਚਿੱਤਰ ਨੇ ਆਪਣਾ ਲੀੜਾ-ਕੱਪੜਾ ਸਾਂਭਿਆ, ਹੱਥ ਵਿੱਚ ਗੰਧਾਲਾ ਅਤੇ ਮੋਢੇ ਕਹੀ ਧਰ ਕੇ ਤੁਰ ਪਿਆ ਪਿੰਡ ਨੂੰ। ਉਹ ਪੂਰਾ ਥੱਕ ਚੁੱਕਿਆ ਸੀ। ਅੰਗ ਪੈਰ ਚਿੱਲੂ-ਚਿੱਲੂ ਕਰ ਰਹੇ ਸਨ। ਸਿਰ ਨੂੰ ਨੀਂਦ ਦੀ ਖੁਮਾਰੀ ਚੜ੍ਹੀ ਹੋਈ ਸੀ। ਬਖਤੌਰੇ ਕੋਲ ਦੂਜੀ ਕਹੀ ਸੀ। ਇੱਕ ਕਿਆਰਾ ਸਿਰੇ ਲੱਗ ਜਾਂਦਾ ਤਾਂ ਉਹ ਆਰਾਮ ਨਾਲ ਅਗਲੇ ਕਿਆਰੇ ਦਾ ਨੱਕਾ ਵੱਢਦਾ। ਕੋਈ ਕਾਹਲ ਨਹੀਂ ਸੀ, ਕੋਈ ਚਿੰਤਾ ਨਹੀਂ ਸੀ। ਚੰਨ-ਚਾਨਣੀ ਰਾਤ ਵਿੱਚ ਕਣਕ ਦਾ ਕਾਲਾ ਸਮੁੰਦਰ ਦੂਰ ਤੱਕ ਫੈਲ ਗਿਆ ਸੀ।
ਉਹ ਮਣਾਂ ਦਾ ਹਿਸਾਬ ਲਾ ਰਿਹਾ ਸੀ। ਉਸ ਰਾਤ ਉਹਨਾਂ ਦੇ ਖੇਤ ਜਾਣ ਪਿੱਛੋਂ ਗੇਲੋ ਨੇ ਬਾਰ ਨੂੰ ਜਿੰਦਾ ਲਾ ਕੇ ਕੁੰਜੀ ਆਪਣੀ ਨਿਗਾਹ ਥੱਲੇ ਕਿਧਰੇ ਰੱਖ ਲਈ ਸੀ। ਰੋਟੀ-ਟੁੱਕ ਦਾ ਮੁਕਾ ਕੇ ਗੁਰਮੀਤ ਕੌਰ ਪਹਿਲਾਂ ਹੀ ਬੈਠਕ ਵਿੱਚ ਜਾ ਸੁੱਤੀ ਸੀ। ਕਦੇ-ਕਦੇ ਉਹ ਇੰਜ ਹੀ ਕਰਦੀ। ਰਾਮੇ ਦੇ ਆਉਣ ਤੋਂ ਪਹਿਲਾਂ ਹੀ ਬੈਠਕ ਵਿੱਚ ਜਾ ਸੌਂਦੀ। ਕਦੇ ਅਜਿਹਾ ਵੀ ਹੁੰਦਾ ਕਿ ਉਹ ਗੇਲੋ ਕੋਲ ਹੀ ਸਬਾਤ ਜਾਂ ਬਰਾਂਡੇ ਵਿੱਚ ਪਈ ਹੁੰਦੀ। ਜਦੋਂ ਹੀ ਰਾਮਾ ਆਉਂਦਾ, ਉਹ ਆਪਣੇ ਮੰਜੇ ਤੋਂ ਉੱਠ ਕੇ ਬੈਠਕ ਵਿੱਚ ਚਲੀ ਜਾਂਦੀ। ਕਦੇ ਚੁੱਪਚਾਪ ਅਤੇ ਕਦੇ ਬੁੜ-ਬੁੜ ਕਰਦੀ। ਰਾਮਾ ਮਿੱਠਾ ਲੁੱਚਾ ਸੀ। ਉਹ ਆਉਂਦਾ ਤੇ ਲਾਲਟੈਨ ਦੇ ਚਾਨਣ ਵਿੱਚ ਗੁਰਮੀਤ ਕੌਰ ਦੇ ਪੈਰੀਂ ਹੱਥ ਲਾ ਦਿੰਦਾ। ਕਦੇ ਦੂਰੋਂ ਹੀ ਸਤਿ ਸ੍ਰੀ ਅਕਾਲ ਆਖ ਦਿੰਦਾ। ਗੇਲੋ ਆਖ ਰਹੀ ਸੀ, "ਬਥੇਰਾ ਹੋ ਗਿਆ, ਹੁਣ ਤੂੰ ਜਾ। ਕੀ ਪਤਾ ਕਦੋਂ ਕੋਈ ਆ ਜੇ। ਰਾਤ ਵੀ ਦੇਖ ਕਿੰਨੀ ਟੱਪ ਗਈ। ਆਜੂ ਤਾਂ ਕੋਈ ਕੀ ਹੋਜੂ? ਜਦੋਂ ਨੂੰ ਤੂੰ ਜਾ ਕੇ ਜਿੰਦਾ ਖੋਲ੍ਹੇਂਗੀ, ਮੈਂ ਮੈਗਲ ਦੀ ਕੰਧ ਕਦੋਂ ਦੀ ਟੱਪ ਗਿਆ ਹੋਊਂ। ਐ ਕੋਈ ਚਾਣਚੱਕ ਅਸਮਾਨੋਂ ਤਾਂ ਨਹੀਂ ਡਿੱਗ ਪਊ।" ਰਾਮੇ ਨੇ ਉਹਨੂੰ ਹਿੱਕ ਨਾਲ ਹੋਰ ਘੁੱਟ ਲਿਆ ਤੇ ਫਿਰ ਉਹ ਦੋਵੇਂ ਨਿੱਸਲ ਹੋ ਕੇ ਅੱਡ ਜਿਹੇ ਪੈ ਗਏ। ਸਿਰਾਂ ਥੱਲੇ ਆਪਣੀ-ਆਪਣੀ ਬਾਂਹ ਸੀ। ਦੋਵਾਂ ਨੂੰ ਹੀ ਨੀਂਦ ਆ ਗਈ। ਬਚਿੱਤਰ ਨੇ ਬਾਰ ਨੂੰ ਧੱਫਾ ਮਾਰ ਲਿਆ। ਬਾਹਰਲੇ ਕੁੰਡੇ ਨੂੰ ਖੜਕਾਇਆ ਵੀ ਸੀ, ਪਰ ਅੰਦਰੋਂ ਕੋਈ ਆਵਾਜ਼ ਨਹੀਂ ਆਈ। ਕੋਈ ਵਿਹੜੇ ਵਿੱਚ ਉੱਠ ਕੇ ਆਇਆ ਨਹੀਂ ਲੱਗਦਾ ਸੀ। ਗੁਰਮੀਤ ਕੌਰ ਘੂਕ ਸੁੱਤੀ ਪਈ ਹੋਵੇਗੀ, ਇਸੇ ਕਰਕੇ ਉਹਨੂੰ ਕੋਈ ਬਿੜਕ ਨਹੀਂ ਹੋਈ ਸੀ। ਉਹਨੂੰ ਆਦਤ ਸੀ ਕਿ ਉਹ ਰਜਾਈ ਵਿੱਚ ਆਪਣਾ ਮੂੰਹ ਸਿਰ ਢੱਕ ਕੇ ਪੈਂਦੀ ਸੀ। ਉਹਦੀ ਨੀਂਦ ਵੀ ਭੈੜੀ ਸੀ। ਇੱਕ ਵਾਰ ਸੌਂ ਗਈ ਤਾਂ ਭਾਵੇਂ ਢੋਲ ਵੱਜੀ ਜਾਣ, ਉਹਨੂੰ ਕੋਈ ਸੁਰਤ ਨਹੀਂ ਰਹਿੰਦੀ ਸੀ। ਉਹਨੂੰ ਤਾਂ ਬਾਹੋਂ ਫੜ ਕੇ ਜਗਾਉਣਾ ਪੈਂਦਾ। ਬਚਿੱਤਰ ਨੂੰ ਲੱਗਿਆ ਜਿਵੇਂ ਉਹ ਅੱਧੀ ਰਾਤ ਹੀ ਪਿੰਡ ਆ ਵੜਿਆ ਹੋਵੇ। ਉਹਨੂੰ ਤਾਂ ਕੋਈ ਬੀਹੀ ਦਾ ਕੁੱਤਾ ਵੀ ਨਹੀਂ ਭੌਂਕਿਆ ਸੀ। ਉਹਨੂੰ ਗੁੱਸਾ ਨਹੀਂ ਆਇਆ। ਉਹਨੇ ਸੋਚਿਆ, ਚੱਲ ਮੈਗਲ ਦੇ ਬਾਰ ਲੰਘ ਕੇ ਕੰਧ ਜਾ ਟੱਪਦਾ ਹਾਂ। ਮੈਗਲ ਦਾ ਬਾਰ ਖੁੱਲ੍ਹਾ ਤਾਂ ਨਹੀਂ, ਬੱਸ ਐਵੇਂ ਭੇੜਿਆ ਜਿਹਾ ਸੀ। ਘਰ ਅੰਦਰ ਓਪਰਾ ਬੰਦਾ ਆਇਆ ਦੇਖ ਕੇ ਮੈਗਲ ਦੀ ਬੱਕਰੀ ਖੜ੍ਹੀ ਹੋ ਗਈ ਅਤੇ ਮਿਆਂ-ਮਿਆਂ ਕਰਨ ਲੱਗੀ। ਕੰਧ ਉੱਤੋਂ ਦੀ ਪਹਿਲਾਂ ਬਚਿੱਤਰ ਨੇ ਗੰਧਾਲਾ ਸੁੱਟਿਆ, ਫਿਰ ਕਹੀ ਵਗਾਹ ਮਾਰੀ। ਥਬੂਕਾ ਮਾਰ ਕੇ ਕੰਧ ਉੱਤੇ ਚੜ੍ਹਿਆ ਤੇ ਦੂਜੇ ਪਾਸੇ ਛਾਲ ਮਾਰੀ। ਵਿਹੜੇ ਵਿੱਚ ਖੜਕਾ ਹੋਇਆ ਸੁਣ ਕੇ ਰਾਮੇ ਦੀ ਜਾਗ ਖੁੱਲ੍ਹ ਗਈ। ਉਹ ਬੁੜਕ ਕੇ ਖੜ੍ਹਾ ਹੋ ਗਿਆ, ਜਿਵੇਂ ਠੂੰਹਾ ਲੜ ਗਿਆ ਹੋਵੇ। ਭੱਜ ਕੇ ਬਾਹਰ ਨੂੰ ਆਇਆ। ਬਚਿੱਤਰ ਆਪਣਾ ਕਹੀ ਗੰਧਾਲਾ ਸੰਭਾਲ ਰਿਹਾ ਸੀ। ਰਾਮੇ ਨੇ ਕੰਧ ਨੂੰ ਹੱਥ ਪਾਇਆ ਹੀ ਸੀ ਕਿ ਬਚਿੱਤਰ ਨੇ ਉਹਦੀ ਬੱਖੀ ਵਿੱਚ ਗੰਧਾਲਾ ਠੋਕ ਦਿੱਤਾ। ਰਾਮਾ ਸਣੇ ਗੰਧਾਲਾ ਥੱਲੇ ਪਿੱਠ ਭਰਨੇ ਡਿੱਗ ਪਿਆ। ਤਦ ਤੱਕ ਬਚਿੱਤਰ ਨੇ ਉਹਨੂੰ ਪਛਾਣ ਲਿਆ ਸੀ। ਉਹਦੇ ਮਨ ਵਿੱਚ ਕਿੱਦਣ ਦੀ ਰੜਕ ਸੀ। ਉਹਨਾਂ ਦੇ ਘਰ ਵੱਲ ਉਹਦੀ ਮੈਲੀ ਅੱਖ ਦੇਖ ਕੇ ਬਚਿੱਤਰ ਨੂੰ ਹਮੇਸ਼ਾ ਸ਼ੱਕ ਰਹਿੰਦਾ। ਅੱਜ ਉਹਨੇ ਅੱਖੀਂ ਦੇਖ ਲਿਆ ਸੀ। ਉਹਦਾ ਗੁੱਸਾ ਉਹਦੇ ਦਿਮਾਗ ਨੂੰ ਬੁਰੀ ਤਰ੍ਹਾਂ ਚੜ੍ਹ ਗਿਆ ਸੀ, ਜਿਵੇਂ ਉਹ ਅੰਨ੍ਹਾ ਜਿਹਾ ਹੋ ਗਿਆ ਹੋਵੇ। ਇੱਕੋ ਫੈਸਲਾ, ਮੁਕਾ ਪਰ੍ਹਾਂ ਇਹਨੂੰ। ਬਚਿੱਤਰ ਨੇ ਕਹੀ ਦਾ ਇੱਕ ਭਰਵਾਂ ਵਾਰ ਕਰਕੇ ਰਾਮੇ ਦੀ ਧੌਣ ਇੱਕੋ ਟੱਕ ਨਾਲ ਵੱਢ ਦਿੱਤੀ। ਉਹਦਾ ਸਿਰ ਧੜ ਤੋਂ ਅਲੱਗ ਸੀ। ਧੜ ਬੁੜਕ-ਬੁੜਕ ਕੇ ਤੜਫ ਰਿਹਾ ਸੀ ਤੇ ਫਿਰ ਰਾਮੇ ਦਾ ਧੜ ਅਤੇ ਸਿਰ ਸ਼ਾਂਤ ਸਨ। ਲਹੂ ਦੀਆਂ ਤਤੀਰੀਆਂ ਨੂੰ ਵਿਹੜੇ ਦੀ ਕੱਚੀ ਮਿੱਟੀ ਜ਼ਬਤ ਕਰਦੀ ਜਾ ਰਹੀ ਸੀ। ਉਹਦਾ ਗੁੱਸਾ ਸ਼ਾਂਤ ਨਹੀਂ ਹੋਇਆ ਸੀ। ਉਹ ਅੰਦਰ ਸਬਾਤ ਵਿੱਚ ਗਿਆ। ਗੇਲੋ ਮੰਜੇ ਉੱਤੋਂ ਉੱਠ ਕੇ ਭੁੰਜੇ ਗੋਡਿਆਂ ਵਿੱਚ ਸਿਰ ਲੁਕੋਈ ਬੈਠੀ ਸੀ, ਜਿਵੇਂ ਇੱਕ ਮਿੱਟੀ ਦੀ ਢੇਰੀ। ਬਚਿੱਤਰ ਨੇ ਗੰਧਾਲਾ ਪੁੱਠੇ ਪਾਸਿਓਂ ਫੜ ਕੇ ਉਹਨੂੰ ਧੇ-ਧੇ ਕੁੱਟ ਸੁੱਟਿਆ। ਨਾ ਉਹ ਰੋਈ ਸੀ, ਨਾ ਚੀਕ ਮਾਰੀ, ਬੱਸ ਜਿਵੇਂ ਕੋਈ ਮਿੱਟੀ ਨੂੰ ਕੁੱਟ ਰਿਹਾ ਹੋਵੇ। ਮਿੱਟੀ ਨੂੰ ਕੁੱਟਣ ਨਾਲ ਆਪਣੇ ਹੀ ਹੱਥ ਥੱਕਦੇ ਹਨ।
ਮਾਰ-ਮਾਰ ਸੋਟੀਆਂ ਉਹਨੇ ਗੇਲੋ ਦੇ ਹੱਡ-ਗੋਡੇ ਭੰਨ ਦਿੱਤੇ ਸਨ, ਮੂੰਹ ਉੱਤੇ ਚਪੇੜਾਂ ਮਾਰੀਆਂ ਸਨ। ਉਹ ਤਾਂ ਮਿੱਟੀ ਸੀ, ਮਿੱਟੀ ਨੇ ਕੀ ਬੋਲਣਾ ਹੋਇਆ? ਫਿਰ ਉਹਨੇ ਗੁਰਮੀਤ ਕੌਰ ਨੂੰ ਹਾਕਾਂ ਮਾਰੀਆਂ, "ਨੀ ਕਿੱਥੇ ਐਂ ਤੂੰ?" ਉਹ ਬੈਠਕ ਵਿੱਚੋਂ ਉੱਠ ਕੇ ਵਿਹੜੇ ਵਿੱਚ ਉਹਦੇ ਵੱਲ ਹੀ ਆ ਰਹੀ ਸੀ। ਬਚਿੱਤਰ ਨੇ ਉਹਨੂੰ ਧੱਕਾ ਦੇ ਕੇ ਪਟਕਾ ਮਾਰਿਆ, ਗਾਲ੍ਹ ਕੱਢੀ, "ਭੈਣ-ਚੋਦ ਕੁੱਤੀ! ਘਰ 'ਚ ਕੀ ਹੋਈ ਜਾਂਦਾ ਏ, ਪਤਾ ਨਹੀਂ ਤੈਨੂੰ? ਪੈ ਗਈ ਬੈਠਕ 'ਚ ਜਾ ਕੇ।" ਗੁਰਮੀਤ ਕੌਰ ਝੱਟ ਉੱਠੀ ਅਤੇ ਬਚਿੱਤਰ ਦੇ ਪੈਰ ਫੜ ਲਏ, ਬੋਲੀ, "ਇੱਕ ਪੁੱਤ ਜੱਗੋ ਖੱਟਿਆ, ਮੈਨੂੰ ਕਾਸੇ ਦਾ ਪਤਾ ਨਹੀਂ।" "ਪਤਾ ਕਿਵੇਂ ਨਹੀਂ? ਤੂੰ ਈ ਕਰਾਉਂਦੀ ਐਂ ਇਹ ਸਾਰਾ ਕੰਜਰਖਾਨਾ। ਤੇਰਾ ਵੀ ਮੁਕਾਵਾਂ ਸਿਆਪਾ।" ਉਹਨੇ ਗੰਧਾਲੇ ਦੇ ਪੁੱਠੇ ਪਾਸੇ ਨਾਲ ਗੁਰਮੀਤ ਕੌਰ ਦਾ ਵੀ ਪੋਰ-ਪੋਰ ਭੰਨ ਦਿੱਤਾ, ਜਿਵੇਂ ਉਹਦੇ ਵਿੱਚ ਕੋਈ ਭੂਤ ਆ ਵੜਿਆ ਹੋਵੇ। ਤੇ ਫਿਰ ਵਿਹੜੇ ਵਿੱਚ ਬੈਠ ਕੇ ਹੀ ਉਹ ਕੁਝ ਸੋਚਣ ਲੱਗਿਆ। ਉਹ ਆਸਮਾਨ ਵੱਲ ਝਾਕ ਰਿਹਾ ਸੀ। ਪੱਛੋਂ ਦਾ ਚੰਦ ਉਹਨਾਂ ਦੇ ਵਿਹੜੇ ਵੱਲ ਅੱਖਾਂ ਫਾੜ-ਫਾੜ ਤੱਕ ਰਿਹਾ ਹੋਵੇਗਾ। ਬਚਿੱਤਰ ਦੇ ਕੰਨ ਖੁੱਲ੍ਹਣ ਲੱਗੇ, ਸਾਂ-ਸਾਂ ਬੰਦ ਹੋਣ ਲੱਗੀ। ਗੁਰਦੁਆਰੇ ਦਾ ਭਾਈ ਜੀ ਹਾਲੇ ਬੋਲਿਆ ਨਹੀਂ ਸੀ ਤੇ ਫਿਰ ਉਹ ਰਾਮੇ ਦੇ ਧੜ ਵੱਲ ਦੇਖਣ ਲੱਗਿਆ। ਕਿਸੇ ਮਾਰੂ ਚਿੰਤਾ ਅਤੇ ਡਰ ਨੇ ਉਹਦੇ ਦਿਮਾਗ਼ ਨੂੰ ਸੁੰਨ ਜਿਹਾ ਕਰ ਲਿਆ। ਉਹਦੇ ਵਿੱਚ ਹਿੰਮਤ ਜਾਗੀ ਅਤੇ ਉਹ ਝਟਕੇ ਨਾਲ ਖੜ੍ਹਾ ਹੋ ਗਿਆ। 15-20 ਦਿਨ ਪਹਿਲਾਂ ਹੀ ਉਹਨਾਂ ਨੇ ਬਾਬਾ ਪਿਰਥੀ ਦਾਸ ਦੇ ਕਹੇ ਤੋਂ ਅਖੰਡ ਪਾਠ ਦਾ ਭੋਗ ਪਾਇਆ ਸੀ ਅਤੇ ਚੌਲਾਂ ਦਾ ਕੜਾਹਾ ਕੱਢ ਕੇ ਪੁੰਨ-ਦਾਨ ਕੀਤਾ। ਵਿਹੜੇ ਦੇ ਇੱਕ ਪਾਸੇ ਕੰਧ ਨਾਲ ਲੱਗਵੀਂ ਜੰਗੀਰੇ ਨਾਈ ਨੇ ਡੂੰਘੀ ਚੁਰ ਪੁਟਵਾਈ ਸੀ। ਐਨੇ ਚੌਲ ਉਬਾਲਣੇ ਕੋਈ ਸੌਖਾ ਕੰਮ ਨਹੀਂ ਸੀ, ਪਰ ਜੰਗੀਰਾ ਨਾਈ ਲੌਂਗ ਅਤੇ ਵੱਡੀਆਂ ਇਲਾਇਚੀਆਂ ਪਾ ਕੇ ਗੁੜ ਵਿੱਚ ਮਿੱਠੇ ਚੌਲ ਬਣਾਉਣ ਵਿੱਚ ਮਾਹਰ ਸੀ। ਡੂੰਘੀ ਚੁਰ ਪੁਟਵਾ ਤਾਂ ਕੇ ਖਾਸੀਆਂ ਸਾਰੀਆਂ ਲੱਕੜਾਂ ਬਾਲ ਕੇ ਅੱਗ ਦਾ ਪੂਰਾ ਸੇਕ ਰੱਖਿਆ ਜਾਵੇ। ਛਿੱਟੀਆਂ ਦੇ ਝੋਕੇ ਲਵਾਈ ਜਾਂਦਾ। ਕਹੀ ਲੈ ਕੇ ਬਚਿੱਤਰ ਨੇ ਚੁਰ ਦੀ ਸੁਆਹ ਬਾਹਰ ਕੱਢ ਦਿੱਤੀ ਅਤੇ ਚੁਰ ਨੂੰ ਥੋੜ੍ਹਾ ਹੋਰ ਡੂੰਘਾ ਕਰ ਦਿੱਤਾ। ਚੁਰ ਦਾ ਗਲ ਵੀ ਭੰਨ ਦਿੱਤਾ। ਗੁਰਮੀਤ ਕੌਰ ਦੇ ਚਾਹੇ ਬਹੁਤ ਸੱਟਾਂ ਲੱਗੀਆਂ ਸਨ, ਪਰ ਉਹ ਉੱਠ ਖੜ੍ਹੀ ਸੀ। ਚੁੱਪ ਦੀ ਚੁੱਪ ਬਚਿੱਤਰ ਨੂੰ ਦੇਖੀ ਜਾ ਰਹੀ ਸੀ। ਬਚਿੱਤਰ ਨੇ ਚੜ੍ਹੇ ਸਾਹ ਨਾਲ ਉਹਨੂੰ ਆਖਿਆ, "ਇੱਧਰ ਆ ਜਾ।" ਉਹਦੇ ਮਗਰ ਤੁਰ ਪਈ। ਇੱਕ ਲੱਤ ਬਚਿੱਤਰ ਨੇ ਫੜੀ ਅਤੇ ਦੂਜੀ ਲੱਤ ਗੁਰਮੀਤ ਕੌਰ ਨੇ। ਰਾਮੇ ਦੀ ਲਾਸ਼ ਉਹਨਾਂ ਨੇ ਜਿਵੇਂ-ਕਿਵੇਂ ਚੁਰ ਵਿੱਚ ਲਿਆ ਸੁੱਟੀ। ਫਿਰ ਉਹਦਾ ਸਿਰ ਵੀ ਬਚਿੱਤਰ ਨੇ ਜੂੜੇ ਤੋਂ ਫੜਿਆ ਤੇ ਲਾਸ਼ ਦੇ ਇੱਕ ਪਾਸੇ ਦੱਬ ਦਿੱਤਾ। ਬੜੀ ਕਾਹਲ ਨਾਲ ਬਚਿੱਤਰ ਨੇ ਕਹੀ ਲੈ ਕੇ ਚੁਰ ਨੂੰ ਸੁਆਹ ਵਾਲੀ ਮਿੱਟੀ ਨਾਲ ਭਰ ਦਿੱਤਾ। ਫਿਰ ਆਲੇ-ਦੁਆਲੇ ਦੀ ਹੋਰ ਮਿੱਟੀ ਪਾ-ਪਾ ਚੁਰ ਵਾਲੇ ਥਾਂ ਨੂੰ ਐਨ ਪੱਧਰਾ ਕਰ ਦਿੱਤਾ। ਬਚਿੱਤਰ ਚੁੱਪ ਦਾ ਚੁੱਪ ਥੱਕਿਆ-ਟੁੱਟਿਆ ਬੈਠਕ ਵਿੱਚ ਜਾ ਪਿਆ। ਗੁਰਮੀਤ ਕੌਰ ਸਬਾਤ ਵਿੱਚ ਜਾ ਕੇ ਗੇਲੋ ਨੂੰ ਸਾਂਭਣ ਲੱਗੀ। ਉਹ ਇੱਕ ਜਿਉਂਦੀ ਲਾਸ਼ ਸੀ। ਗੁਰਮੀਤ ਕੌਰ ਨੇ ਉਹਨੂੰ ਮਸਾਂ ਭੁੰਜਿਓਂ ਚੁੱਕ ਕੇ ਮੰਜੇ ਉੱਤੇ ਪਾਇਆ ਅਤੇ ਰਜਾਈ ਦੇ ਦਿੱਤੀ। ਆਪ ਉਹਦੇ ਕੋਲ ਹੀ ਇੱਧਰ-ਉੱਧਰ ਮੰਜੇ ਉੱਤੇ ਲੇਟ ਗਈ। ਨੀਂਦ ਤਾਂ ਕਿਧਰੇ ਵੀ ਨਹੀਂ ਸੀ। ਉੱਧਰ ਬਚਿੱਤਰ ਕਿਹੜਾ ਸੁੱਤਾ ਹੋਵੇਗਾ, ਜਦੋਂ ਬਖ਼ਤੌਰੇ ਨੇ ਬਾਰ ਖੜਕਾਇਆ। ਚੰਦ ਬਹੁਤ ਉਦਾਸ ਚਿਹਰਾ ਲੈ ਕੇ ਪੱਛੋਂ ਦੀ ਗੁਫ਼ਾ ਵਿੱਚ ਡੂੰਘਾ ਲਹਿ ਗਿਆ ਸੀ। ਅਗਲੀ ਸਵੇਰ ਦਿਨ ਚੜ੍ਹੇ ਜਿਹੇ ਬਾਪ ਨੂੰ ਬਚਿੱਤਰ ਨੇ ਘਰ ਦੇ ਇੱਕ ਖੂੰਜੇ ਬਹਿ ਕੇ ਸਭ ਦੱਸ ਦਿੱਤਾ। ਸਾਰੀ ਗੱਲ ਸੁਣ ਕੇ ਪਹਿਲਾਂ ਤਾਂ ਬਖ਼ਤੌਰਾ ਗੁੰਮ-ਸੁੰਮ ਹੀ ਹੋ ਗਿਆ। ਫਿਰ ਦੋਵੇਂ ਪਿਓ-ਪੁੱਤ ਬਚਾਓ ਦੇ ਸਾਧਨ ਸੋਚਣ ਲੱਗੇ। ਇਹ ਕੋਈ ਛੋਟੀ ਗੱਲ ਨਹੀਂ ਸੀ। ਉਹਨਾਂ ਨੇ ਬੰਦਾ ਮਾਰਿਆ ਸੀ ਅਤੇ ਲਾਸ਼ ਆਪਣੇ ਘਰ ਅੰਦਰ ਹੀ ਖਪਾ ਲਈ ਸੀ। 2 ਦਿਨਾਂ ਬਾਅਦ ਜਦੋਂ ਗੇਲੋ ਤੁਰਨ-ਫਿਰਨ ਲੱਗੀ, ਸੱਟਾਂ ਦੀ ਰੜਕ ਐਨੀ ਨਾ ਰਹੀ ਤਾਂ ਬਖ਼ਤੌਰਾ ਉਹਨੂੰ ਮੌੜੀ ਛੱਡ ਆਇਆ।
ਉੱਥੇ ਬਹਾਨਾ ਬਣਾਇਆ ਕਿ ਇਹਦੀ ਬਹੂ ਨਾਲ ਨਹੀਂ ਬਣਦੀ, ਨਣਦ-ਭਰਜਾਈ ਲੜਦੀਆਂ ਰਹਿੰਦੀਆਂ ਹਨ, ਕਲੇਸ਼ ਰੱਖਦੀਆਂ ਹਨ। ਕਲੇਸ਼ ਵਿੱਚ ਘਰ ਦੇ ਕੰਮ-ਧੰਦੇ ਥਾਂ ਦੀ ਥਾਂ ਰਹਿ ਜਾਂਦੇ ਹਨ। ਇਹ ਹੁਣ ਇੱਥੇ ਹੀ ਰਹੇਗੀ, ਕੋਈ ਚੰਗਾ ਜਿਹਾ ਮੁੰਡਾ ਲੱਭ ਕੇ ਬੱਸ ਇਹਨੂੰ ਭੰਵਾਲੀਆ ਦੇ ਦਿਆਂਗੇ। ਗੁਰਮੀਤ ਕੌਰ ਨੇ ਸੱਟਾਂ ਨੂੰ ਨਹੀਂ ਗੌਲਿਆ। ਦਿਹਾੜੀਆਂ ਵਾਸਤੇ ਲਿਆ ਕੇ ਰੱਖੀ ਫ਼ੀਮ ਦੀ ਡਲੀ ਨਾਲੋਂ ਮੱਕੀ ਦੇ ਦਾਣੇ ਜਿੰਨੀ ਤੋੜੀ ਅਤੇ ਖਾ ਲਈ। ਉਹਨੂੰ ਬਚਿੱਤਰ ਉੱਤੇ ਭੋਰਾ ਵੀ ਗੁੱਸਾ ਨਹੀਂ ਸੀ, ਜਿਵੇਂ ਉਹਨੇ ਤਾਂ ਉਹਨੂੰ ਕੁਝ ਆਖਿਆ ਹੀ ਨਾ ਹੋਵੇ। ਸਾਰਾ ਟੱਬਰ ਘਰ ਦੇ ਬਚਾਓ ਸਾਧਨਾਂ ਵਿੱਚ ਜੁਟ ਗਿਆ। ਗੁਰਮੀਤ ਕੌਰ ਨੇ ਚੁਰ ਵਾਲੀ ਪੱਧਰ ਕੀਤੀ ਥਾਂ ਉੱਤੇ ਕਾਲੀ ਮਿੱਟੀ ਦੇ ਡਲੇ ਭੰਨੇ ਅਤੇ ਥਾਪੀਆਂ ਮਾਰ-ਮਾਰ ਗਿੱਠ ਉੱਚਾ ਚੌਰਸ ਚੌਂਤਰਾ ਬਣਾ ਲਿਆ। ਪਾਣੀ ਛਿੜਕ ਕੇ ਉਹਨੇ ਥਾਂ ਨੂੰ ਥਾਪੀ ਨਾਲ ਫੇਰ ਕੁੱਟ ਦਿੱਤਾ। ਇਹ ਚੌਂਤਰਾ ਕੋਈ ਬਹੁਤ ਲੰਬਾ-ਚੌੜਾ ਨਹੀਂ ਸੀ, ਬੱਸ ਦੋ ਮੰਜਿਆਂ ਜਿੰਨੀ ਥਾਂ ਸੀ। ਦੁਪਹਿਰ ਤੋਂ ਪਹਿਲਾਂ-ਪਹਿਲਾਂ ਉਹਨੇ ਇਹ ਚੌਂਤਰਾ ਪੀਲੀ ਮਿੱਟੀ ਵਿੱਚ ਗੋਹਾ ਪਾ ਕੇ ਲਿੱਪ ਵੀ ਦਿੱਤਾ। ਹੋਰ ਕਿਸੇ ਨੂੰ ਖ਼ਬਰ ਹੀ ਨਹੀਂ ਸੀ ਕਿ ਇਸ ਨਵੇਂ ਨਕੌਰ ਚੌਂਤਰੇ ਥੱਲੇ ਚੁਰ ਵਿੱਚ ਬੰਦੇ ਦੀ ਲਾਸ਼ ਦੱਬੀ ਹੋਵੇਗੀ। ਗੁਰਮੀਤ ਕੌਰ ਦੀ ਕਿੱਦਣ ਦੀ ਵਿਉਂਤ ਸੀ ਕਿ ਬਾਹਰ ਵਿਹੜੇ ਵਿੱਚ ਵੀ ਇੱਕ ਚੁੱਲ੍ਹਾ ਹੋਵੇ। ਗਰਮੀ ਦੇ ਦਿਨਾਂ ਵਿੱਚ ਜਦੋਂ ਅੰਦਰ ਸਾਹ ਘੁੱਟਵਾਂ ਵੱਟ ਹੁੰਦਾ ਹੈ, ਰਸੋਈ ਵਿੱਚ ਕੰਮ ਤਾਂ ਕੀ ਖੜ੍ਹਨਾ ਬੈਠਣਾ ਵੀ ਦੁੱਭਰ ਹੋ ਜਾਂਦਾ ਹੈ, ਉਦੋਂ ਬਾਹਰ ਵਿਹੜੇ ਦਾ ਚੁੱਲ੍ਹਾ ਵਧੀਆ ਰਿਹਾ ਕਰੇਗਾ। ਸਿਆਲਾਂ ਦੇ ਦਿਨਾਂ ਵਿੱਚ ਜਦੋਂ ਸਾਫ਼ ਧੁੱਪ ਨਿਕਲੀ ਹੋਵੇ, ਵਿਹੜੇ ਦੇ ਚੁੱਲ੍ਹੇ ਉੱਤੇ ਹੀ ਰੋਟੀਆਂ ਪਕਾਈਆਂ ਵੀ ਜਾਣ ਅਤੇ ਉੱਥੇ ਚੌਂਤਰੇ ਉੱਤੇ ਬੈਠਾ ਹੀ ਟੱਬਰ ਖਾਈ ਜਾਵੇ। ਆਸੋ ਚਮਿਆਰੀ ਉਹਨੂੰ ਚੁੱਲ੍ਹਾ ਬਣਾ ਕੇ ਦੇ ਗਈ ਸੀ। ਇਹ ਚੁੱਲ੍ਹਾ ਕਈ ਮਹੀਨਿਆਂ ਤੋਂ ਬਰਾਂਡੇ ਦੇ ਇੱਕ ਖੂੰਜੇ ਪਿਆ ਸੀ। ਇਸ ਵਿੱਚ ਦੋ-ਚਾਰ ਸੁੱਕੀਆਂ ਛੱਲੀਆਂ ਤੇ ਸੁਕਾ ਕੇ ਰੱਖੀ ਛਿੱਲੇ ਚੰਬੜਾਂ ਦੀ ਮਾਲਾ ਕੱਪੜੇ ਵਿੱਚ ਬੰਨ੍ਹੀ ਪਈ ਸੀ। ਚੁੱਲ੍ਹੇ ਉੱਤੇ ਮਲੇਰਕੋਟਲੇ ਤੋਂ ਲਿਆਂਦਾ ਲੋਹੇ ਦਾ ਕੜਾਹੀਆ ਸੀ, ਜਿਸ ਵਿੱਚ ਰੂੰ ਦੀਆਂ ਬੱਤੀਆਂ, ਮਿੱਟੀ ਦੇ ਚੂੰਗੜੇ ਅਤੇ ਸੀਖਾਂ ਵਾਲੀ ਡੱਬੀ ਸੀ। ਇਹ ਚੁੱਲ੍ਹਾ ਗੁਰਮੀਤ ਕੌਰ ਨੇ ਚੁਰ ਵਾਲੇ ਚੌਂਤਰੇ ਉੱਤੇ ਕੰਧ ਦੇ ਨਾਲ ਜਿਹੇ ਜੜ ਦਿੱਤਾ। ਚੁੱਲ੍ਹੇ ਉੱਤੇ ਮੀਂਹ-ਕਣੀ ਤੋਂ ਮਿੱਟੀ ਦਾ ਬੱਠਲ ਵੀ ਮੂਧਾ ਮਾਰ ਦਿੱਤਾ ਸੀ। ਘਟਨਾ ਵਾਲੀ ਰਾਤ ਤੋਂ ਅਗਲੇ ਦਿਨ ਸਾਰੀ ਦਿਹਾੜੀ ਬਚਿੱਤਰ ਸਬਾਤ ਵਿੱਚ ਮੂਧੇ ਮੂੰਹ ਮਰਿਆਂ ਵਾਂਗ ਪਿਆ ਰਿਹਾ। ਨਾ ਸੁੱਤਾ ਨਾ ਜਾਗਦਾ। ਮਾੜੀ-ਮੋਟੀ ਅੱਖ ਲੱਗਦੀ ਤਾਂ ਠਠੰਬਰ ਕੇ ਉੱਠ ਬੈਠਦਾ। ਬਖ਼ਤੌਰਾ ਵੀ ਘਰੋਂ ਬਾਹਰ ਨਹੀਂ ਨਿਕਲਿਆ। ਉਹ ਬੈਠਕ ਵਿੱਚ ਸੀ। ਗੁਰਮੀਤ ਕੌਰ ਇਕੱਲੀ ਹੀ ਸਾਰਾ ਦਿਨ ਚੌਂਤਰੇ ਦਾ ਆਹਰ ਕਰਦੀ ਰਹੀ। ਉਸ ਦਿਨ ਉਹਨਾਂ ਦੇ ਘਰ ਚੁੱਲ੍ਹਾ ਨਹੀਂ ਬਲਿਆ। ਗੇਲੋ ਥਾਂ ਦੀ ਥਾਂ ਮੰਜੇ ਉੱਤੇ ਉਵੇਂ ਦੀ ਉਵੇਂ ਪਈ ਹੋਈ ਸੀ। ਨਾ ਉਹਨੂੰ ਆਪਣੀ ਕੋਈ ਸੁਰਤ ਸੀ ਅਤੇ ਨਾ ਕਿਸੇ ਨੇ ਉਹਦਾ ਹਾਲ-ਚਾਲ ਪੁੱਛਿਆ। ਨਿਰੀ ਲੋਥ ਦੀ ਲੋਥ। ਕਮਾਲ ਸੀ, ਉਸ ਦਿਨ ਆਥਣ ਤੱਕ ਵੀ ਉਹਨਾਂ ਦੇ ਘਰ ਕੋਈ ਨਹੀਂ ਆਇਆ। ਜਿਸ ਦਿਨ ਬਖ਼ਤੌਰਾ ਗੇਲੋ ਨੂੰ ਲੈ ਕੇ ਮੌੜਾਂ ਨੂੰ ਗਿਆ, ਉਸ ਦਿਨ ਹੀ ਬਚਿੱਤਰ ਘਰੋਂ ਬਾਹਰ ਨਿਕਲਿਆ। ਆਂਢ-ਗੁਆਂਢ ਨੇ ਚੋਰ ਅੱਖ ਨਾਲ ਦੇਖਿਆ। ਉਹਦੇ ਮੋਢੇ ਗੰਡਾਸੀ। ਉਹ ਇਸ ਤਰ੍ਹਾਂ ਖੇਤ ਨੂੰ ਤੁਰਿਆ ਜਾ ਰਿਹਾ ਸੀ ਜਿਵੇਂ ਕਿਧਰੇ ਕੁਝ ਵਾਪਰਿਆ ਹੀ ਨਾ ਹੋਵੇ। ਅਤਰੀ ਬੁੜ੍ਹੀ ਨੇ ਉਸ ਰਾਤ ਦੇਖਿਆ ਸੋ ਦੇਖਿਆ, ਮੁੜ ਕੇ ਉਹ ਕੰਧ ਉੱਤੋਂ ਦੀ ਨਹੀਂ ਝਾਕੀ। ਆਪਣੇ ਅੰਦਰ ਹੀ ਦੜ ਕੇ ਬੈਠ ਗਈ। ਸਾਰਾ ਦਿਨ ਆਪਣੇ ਅੰਦਰ ਹੀ ਬੈਠੀ ਪਈ ਰਹੀ। ਮੈਗਲ ਨੂੰ ਤਾਂ ਉਹਨੇ ਉਸੇ ਵੇਲੇ ਰਾਤ ਨੂੰ ਦੱਸ ਦਿੱਤਾ ਸੀ। ਮੈਗਲ ਬੁੜ੍ਹਾ ਸਿਆਣਾ ਸੀ। ਉਹਨੇ ਦੁਨੀਆਂ ਦੇਖੀ ਹੋਈ ਸੀ। ਘਾਟ-ਘਾਟ ਦਾ ਪਾਣੀ ਪੀਤਾ ਸੀ। ਉਹਨੇ ਸਗੋਂ ਅਤਰੀ ਨੂੰ ਵਰਜਿਆ ਸੀ ਕਿ ਉਹ ਹੁਣ ਬਾਹਰ ਜੰਗਲ-ਪਾਣੀ ਗਈ ਕਿਸੇ ਬੁੜ੍ਹੀ ਕੋਲ ਕੋਈ ਗੱਲ ਨਾ ਕਰੇ। ਆਖਿਆ ਸੀ, ਇਹ ਜਿਹੜਾ ਛੇੜਾ ਛਿੜ ਗਿਆ, ਮੁੱਕਣ ਆਲਾ ਨਹੀਂ। ਆਪਾਂ ਤਾਂ ਐਂ ਈ ਰਹਿਣਾ ਏ ਬਈ ਕਿਸੇ ਗੱਲ ਦਾ ਪਤਾ ਈ ਨਹੀਂ। ਅਸੀਂ ਤਾਂ ਅੰਦਰ ਪੈਂਦੇ ਆਂ ਸਬਾਤ 'ਚ, ਬਾਹਰ ਕੀ ਹੁੰਦਾ ਏ ਸਾਨੂੰ ਕੋਈ ਇਲਮ ਨਹੀਂ। ਪਰ ਬੁੜ੍ਹੀ ਦੀ ਜ਼ਬਾਨ ਕਾਹਨੂੰ ਰਹਿੰਦੀ ਹੈ। ਉਹ ਜੰਗਲ-ਪਾਣੀ ਗਈ। ਇੱਕ ਦੋ ਬੁੜ੍ਹੀਆਂ ਨੂੰ ਛੇਤੀ-ਛੇਤੀ ਦੱਸ ਆਈ ਸੀ। ਅੱਧ-ਪਚੱਧ ਹੀ ਦੱਸਿਆ ਸੀ, ਪੂਰੀ ਗੱਲ ਨਹੀਂ ਹੋਈ। ਉਹਨਾਂ ਬੁੜ੍ਹੀਆਂ ਨੇ ਅਗਾਂਹ ਹੋਰ ਤੀਵੀਆਂ ਨੂੰ ਦੱਸਿਆ ਅਤੇ ਮੂੰਹ ਵਿੱਚ ਉਂਗਲਾਂ ਪਾਈਆਂ ਸਨ। ਆਖ ਰਹੀਆਂ ਸਨ, "ਸੋਰ-ਮਸੋਰਾ ਜਿਹਾ ਤਾਂ ਸੁਣਦੀਆਂ ਹੁੰਦੀਆਂ ਭਾਈ, ਪਰ ਆਹ ਭਾਣੇ ਦਾ ਕੀ ਪਤਾ ਸੀ? ਹੈਂ ਬਾਰਾਂਤਾਲੀ ਬਖ਼ਤੌਰੇ ਦੀ ਧੀ, ਬੇਗਾਨਾ ਪੁੱਤ ਮਰਵਾ ਤਾ, ਨਾਲੇ ਹੁਣ ਬਖ਼ਤੌਰੇ ਦਾ ਘਰ ਪੱਟਿਆ ਜਾਊ। ਕਲਯੁੱਗ ਐ ਕਲਯੁੱਗ। ਹੇ ਬਾਖਰੂ, ਦੇਖ ਕੀ-ਕੀ ਹੋਈ ਜਾਂਦਾ ਏ।" ਬੁੜ੍ਹੀਆਂ ਤੋਂ ਅਗਾਂਹ ਗੱਲ ਬੰਦਿਆਂ ਵਿੱਚ ਚਲੀ ਗਈ। ਬੰਦਿਆਂ ਨੇ ਆਪੋ ਵਿੱਚ ਤਾਂ ਗੁੱਝੀਆਂ-ਗੁੱਝੀਆਂ ਗੱਲਾਂ ਕੀਤੀਆਂ, ਪਰ ਬਖ਼ਤੌਰੇ ਦੇ ਘਰ ਕੋਈ ਨਹੀਂ ਗਿਆ। ਉੱਧਰ ਚਮਿਆਰਾਂ ਬੇੜੇ ਬਦਰੇ ਦੇ ਘਰ ਵੀ ਕੋਈ ਨਹੀਂ ਗਿਆ। ਆਥਣ ਤੱਕ ਸਾਰੇ ਪਿੰਡ ਵਿੱਚ ਗੱਲ ਫੈਲ ਗਈ। ਉਸੇ ਦਿਨ ਤਾਂ ਨਹੀਂ, ਅਗਲੇ ਦਿਨ ਸਵੇਰੇ-ਸਵੇਰੇ ਗਵਰਧਨ ਬਦਰੇ ਦੇ ਘਰ ਗਿਆ ਸੀ ਅਤੇ ਬਹੁਤ ਸੋਗੀ ਆਵਾਜ਼ ਵਿੱਚ ਸਭ ਦੱਸ ਦਿੱਤਾ ਸੀ। ਝੂਠ ਬੋਲਿਆ ਸੀ ਕਿ ਉਹਨੂੰ ਰਾਮੇ ਦਾ ਬਿਲਕੁਲ ਪਤਾ ਨਹੀਂ, ਉਹ ਉਹਨਾਂ ਦੇ ਜਾਂਦਾ ਸੀ। ਆਖ ਰਿਹਾ ਸੀ, "ਅਸੀਂ ਤਾਂ ਬਦਰਾ ਸਿਆਂ ਮਸ਼ੀਨ 'ਤੇ ਉਹਨੂੰ ਪਾ ਕੇ ਢੋਲਿਆਂ ਦੀਆਂ ਲਾਉਂਦੇ ਸੀ। ਉਹਦੀ ਪੱਕੀ ਨਿਸ਼ਾ ਸੀ। ਉਹਦੇ ਕਰਕੇ ਸਾਨੂੰ ਕੋਈ ਖ਼ਤਰਾ ਨਹੀਂ ਸੀ, ਪਰ ਕੀ ਕਹਿ ਸਕਦੇ ਆਂ, ਉਹਦੀ ਹੋਣੀ ਉਹਨੂੰ ਉਹਨਾਂ ਦੇ ਲਿਜਾਂਦੀ ਸੀ।" ਗਵਰਧਨ ਦੇ ਮੂੰਹੋਂ ਗੱਲ ਸੁਣ ਕੇ ਬਦਰਾ ਤੇ ਦਿਆਲੋ ਚੁੱਪ ਦੇ ਚੁੱਪ ਰਹਿ ਗਏ। ਉਹਨਾਂ ਦੇ ਦਿਮਾਗ਼ ਸੁੰਨ ਮਿੱਟੀ ਬਣ ਚੁੱਕੇ ਸਨ। ਗਵਰਧਨ ਉਹਨਾਂ ਨੂੰ ਝੂਠ ਬੋਲਦਾ ਲੱਗਿਆ। ਉਹਨਾਂ ਨੂੰ ਉਡੀਕ ਸੀ ਕਿ ਰਾਮਾ ਹੁਣੇ ਚਾਹ ਪੀਣ ਤੇ ਨਹਾਉਣ ਲਈ ਘਰ ਆਵੇਗਾ। ਗਵਰਧਨ ਆਖ ਕੇ ਚਲਿਆ ਗਿਆ। ਮਸ਼ੀਨ 'ਤੇ ਜਾ ਕੇ ਉਹਨੂੰ ਨਵੇਂ ਬੰਦੇ ਦੀ ਤਾਂਘ ਹੋਣ ਲੱਗੀ ਸੀ। ਕੰਮ ਤਾਂ ਰੁਕਣਾ ਨਹੀਂ, ਕਾਰੋਬਾਰ ਤਾਂ ਚੱਲਦਾ ਰਹੇਗਾ। ਉਹਨਾਂ ਨੇ 2 ਦਿਨ ਮਸ਼ੀਨ ਬੰਦ ਰੱਖੀ। ਪੀਹਣਾ ਇਕੱਠਾ ਹੋਈ ਜਾਂਦਾ ਸੀ। ਅਖ਼ੀਰ ਤੀਜੇ ਦਿਨ ਉਹਨਾਂ ਕੋਲ ਨਵਾਂ ਬੰਦਾ ਆਪਣੇ ਆਪ ਹੀ ਆ ਗਿਆ। ਉਹ ਦਿਨ ਤਾਂ ਲੰਘ ਗਿਆ ਦੁਚਿੱਤੀਆਂ ਵਿੱਚ, ਸ਼ੱਕਾਂ ਵਿੱਚ ਅਤੇ ਵਿਸ਼ਵਾਸਾਂ ਵਿੱਚ। ਆਥਣ ਨੂੰ ਦਿਆਲੋ ਨੇ ਵੀ ਚੁੱਲ੍ਹਾ ਨਹੀਂ ਬਾਲਿਆ। ਦੁਪਹਿਰੇ ਵੀ ਕੁਝ ਨਹੀਂ ਖਾਧਾ-ਪੀਤਾ ਸੀ। ਪਤੀ-ਪਤਨੀ ਦੇ ਦਿਲ ਜੁੱਤੀਆਂ ਦਾ ਕੰਮ ਕਰਨ ਵਾਲੇ ਪੱਥਰ ਵਾਂਗ ਹੀ ਪੱਥਰ ਸਨ। ਨਾ ਕੁਝ ਬੋਲਦੇ, ਨਾ ਹਿੱਲਦੇ ਅਤੇ ਨਾ ਰੋਂਦੇ, ਨਾ ਹੱਸਦੇ। ਰਾਤ ਨੂੰ ਨੀਂਦ ਵੀ ਕਿੱਥੇ ਸੀ। ਨਾ ਤਾਂ ਉਹਨਾਂ ਨੂੰ ਬਖ਼ਤੌਰੇ ਦੀ ਕੁੜੀ ਨਾਲ ਉਹਨਾਂ ਦੇ ਮੁੰਡੇ ਦੀ ਕਿਸੇ ਗੱਲ ਦਾ ਪਤਾ ਸੀ, ਨਾ ਜੋ ਗਵਰਧਨ ਦੱਸ ਕੇ ਗਿਆ ਸੀ, ਇਸ ਦਾ ਕੋਈ ਸੱਚ ਸੀ। ਉਹਨਾਂ ਲਈ ਸਭ ਝੂਠ ਸੀ। ਇੱਕੋ ਭਰੋਸਾ ਜਿਹਾ ਸੀ ਕਿ ਰਾਮਾ ਪਿੰਡੋਂ ਬਾਹਰ ਕਿਧਰੇ ਗਿਆ ਹੈ ਤੇ ਇੱਕ ਦਿਨ ਜ਼ਰੂਰ ਆਪਣੇ ਘਰ ਆਵੇਗਾ। ਅਗਲੇ ਦਿਨ ਮੂੰਹ ਹਨੇਰੇ ਹੀ ਜਦੋਂ ਬੁੜ੍ਹੀਆਂ ਬਾਹਰ ਜੰਗਲ ਪਾਣੀ ਜਾਂਦੀਆਂ ਹਨ, ਦਿਆਲੋ ਚੁੰਨੀ ਦੀ ਬੁੱਕਲ ਮਾਰ ਕੇ ਪਾਸਾ ਜਿਹਾ ਬਚਾਉਂਦੀ ਮੈਗਲ ਦੇ ਘਰ ਗਈ। ਅਤਰੀ ਘਰ ਹੀ ਸੀ। ਜੰਗਲ ਪਾਣੀ ਜਾ ਆਈ ਹੋਵੇਗੀ ਜਾਂ ਅਜੇ ਜਾਣਾ ਹੋਵੇਗਾ। ਦਿਆਲੋ ਦੇ ਸੰਘ ਵਿੱਚ ਹੰਝੂ ਸਨ। ਉਹ ਚੋਰੀਓਂ ਜਿਹੇ ਅਤਰੀ ਨੂੰ ਪੁੱਛਣ ਲੱਗੀ ਤਾਂ ਉਹ ਸਾਫ਼ ਮੁੱਕਰ ਗਈ। ਆਖਦੀ ਸੀ, "ਮੈਨੂੰ ਕਾਸੇ ਦਾ ਪਤਾ ਨਹੀਂ, ਮੈਂ ਕੁਛ ਨਹੀਂ ਦੇਖਿਆ, ਐਵੇਂ ਕੁੱਤੀਆਂ ਤੀਵੀਆਂ ਭੌਂਕਦੀਆਂ ਨੇ।" "ਤਾਂ ਇਹ ਸਭ ਝੂਠ ਹੈ?" ਦਿਆਲੋ ਦੀਆਂ ਅੱਖਾਂ ਵਿੱਚ ਚਮਕ ਆਈ। "ਕੋਰਾ ਝੂਠ, ਮੈਂ ਨਹੀਂ ਕੁਛ ਦੇਖਿਆ। ਮੈਂ ਕਿਉਂ ਬੇਗਾਨੀ ਧੀ ਦਾ ਨਾਂ ਲੈ ਕੇ ਪਾਪਾਂ ਦੀ ਭਾਗਣ ਬਣਾਂ? ਤੇਰਾ ਪੁੱਤ ਇੱਕ ਦਿਨ ਵੀ ਕਦੇ ਮੈਂ ਇਹਨਾਂ ਦੇ ਆਉਂਦਾ ਜਾਂਦਾ ਨਹੀਂ ਦੇਖਿਆ।" ਅੰਤਮ ਗੱਲਾਂ ਆਖ ਕੇ ਆਪਣੀ ਦ੍ਰਿੜਤਾ ਕਾਇਮ ਰੱਖ ਰਹੀ ਸੀ। ਦਿਆਲੋ ਉਹਨਾਂ ਦੇ ਘਰੋਂ ਬਾਹਰ ਹੋਈ ਤਾਂ ਮੈਗਲ ਬੋਲਿਆ, "ਅਤਰੀ, ਤੂੰ ਠੀਕ ਕੀਤਾ। ਆਪਾਂ ਨੂੰਹਾਂ ਧੀਆਂ ਆਲੇ ਆਂ, ਫੇਰ ਵੀ ਆਪਣੇ ਨੇ ਇਹ ਬਖ਼ਤੌਰੇ ਕੇ, ਚਮਿਆਰਾਂ ਤੋਂ ਆਪਾਂ ਕੀ ਲੈਣਾ?" ਜਿਨ੍ਹਾਂ ਇੱਕ ਦੋ ਬੁੜ੍ਹੀਆਂ ਕੋਲ ਅਤਰੀ ਨੇ ਮੂੰਹ ਖੋਲ੍ਹਿਆ ਸੀ, ਉਹ ਵੀ ਪੱਤੀ ਵਿੱਚ ਆਖਦੀਆਂ ਫਿਰਦੀਆਂ ਸਨ ਕਿ ਅਤਰੀ ਬੁੜ੍ਹੀ ਨੇ ਸਾਨੂੰ ਕੁਝ ਨਹੀਂ ਦੱਸਿਆ ਤੇ ਨਾ ਹੀ ਅਸੀਂ ਅੱਗੇ ਕਿਸੇ ਨੂੰ ਕੋਈ ਗੱਲ ਆਖੀ ਹੈ।
ਪਰ ਪਿੰਡ ਵਿੱਚ ਗੁੱਝਾ-ਗੁੱਝਾ ਸਭ ਨੂੰ ਪਤਾ ਲੱਗ ਗਿਆ ਕਿ ਬਦਰੇ ਚਮਿਆਰ ਦਾ ਮੁੰਡਾ ਰਾਮਾ ਬਖ਼ਤੌਰੇ ਦੇ ਘਰ ਉੱਤੋਂ ਫੜਿਆ ਗਿਆ ਸੀ ਅਤੇ ਉਹਨਾਂ ਨੇ ਉਸ ਨੂੰ ਮਾਰ ਕੇ ਕਿਧਰੇ ਖਪਾ ਦਿੱਤਾ ਹੈ। ਸਿਆਣੇ ਬੰਦੇ ਲੇਪਣ ਲਾਉਂਦੇ ਕਿ ਚਮਿਆਰਾਂ ਦੇ ਮੁੰਡੇ ਦੀ ਲਾਸ਼ ਜਾਂ ਤਾਂ ਦਾਨੇ ਕੇ ਟੋਭੇ ਵਿੱਚ ਪਈ ਹੈ ਜਾਂ ਫਿਰ ਕਿਸੇ ਖੂਹ ਵਿੱਚ ਹੈ। ਪਾਣੀ 'ਚ ਲੋਥ ਹੋਵੇ ਤਾਂ ਫੁੱਲ ਕੇ ਤਾਂਹ ਆ ਜਾਂਦੀ ਹੈ। ਪਿੰਡ 'ਚ ਚਾਰ ਪੁਰਾਣੇ ਖੂਹ ਨੇ, ਸਾਰੇ ਦੇਖ ਲਿਆ ਲੋਕਾਂ ਨੇ। ਕਿਧਰੇ ਕੁਛ ਨਹੀਂ। ਟੋਭੇ 'ਚ ਸਿੱਟੀ ਹੁੰਦੀ ਤਾਂ ਤਰਦੀ ਫਿਰਦੀ। ਕੋਈ ਬੰਦਾ ਆਖ ਰਿਹਾ ਹੁੰਦਾ, "ਓਏ ਭਾਈ, ਮਾਰਨ ਆਲੇ ਬੜੇ ਚਲਾਕ ਹੁੰਦੇ ਨੇ। ਬੰਦੇ ਨਾਲ ਮਣ ਦਾ ਵੱਟਾ ਬੰਨ੍ਹ ਕੇ ਸਿੱਟ ਦਿਓ, ਫੇਰ ਕਿਵੇਂ ਤਾਂਹ ਆਜੂ ਲੋਥ?" ਇੱਕ ਹੋਰ ਨੇ ਦਲੀਲ ਦਿੱਤੀ, "ਟੋਆ ਪੁੱਟ ਕੇ ਕਿਧਰੇ ਉਹਨੂੰ ਦੱਬ ਵੀ ਸਕਦੇ ਆ।" ਤੀਜੇ ਬੰਦੇ ਨੇ ਨਵਾਂ ਸ਼ੱਕ ਜ਼ਾਹਰ ਕੀਤਾ, "ਕੀ ਕਹਿ ਸਕਦੇ ਆਂ ਭਾਈ, ਪੁਲਿਸ ਦਾ ਕੰਮ ਰਹਿ ਗਿਆ ਹੁਣ।" ਚੌਥੇ ਨੇ ਗੱਲ ਮੁਕਾਈ। ਚੌਥੇ ਦਿਨ ਬਦਰਾ ਬੰਦਿਆਂ ਨੂੰ ਲੈ ਕੇ ਸੰਗਰੂਰ ਪੁਲਿਸ ਦੇ ਗਿਆ। ਥਾਣੇਦਾਰ ਨੇ ਪਹਿਲਾਂ ਤਾਂ ਉਹਦੀ ਸਾਰੀ ਗੱਲ ਜ਼ੁਬਾਨੀ ਸੁਣੀ, ਫਿਰ ਲਿਖਵਾ ਕੇ ਅੰਗੂਠਾ ਲਵਾ ਲਿਆ। ਉਹਨੇ ਲਿਖਵਾਇਆ ਸੀ ਕਿ ਉਹਦਾ ਮੁੰਡਾ ਰਾਮ ਸਿੰਘ 4 ਦਿਨ ਤੋਂ ਗੁੰਮ ਹੈ। ਉਹਨੂੰ ਸ਼ੱਕ ਹੈ ਕਿ ਰਾਮ ਸਿੰਘ ਨੂੰ ਮਾਰ ਦਿੱਤਾ ਗਿਆ ਹੈ। ਪੁਲਿਸ ਪੜਤਾਲ ਕਰੇ ਅਤੇ ਮਾਰਨ ਵਾਲੇ ਨੂੰ ਸਜ਼ਾ ਦਿੱਤੀ ਜਾਵੇ। ਥਾਣੇਦਾਰ ਨੇ ਪਿੰਡ ਦੇ ਬੰਦਿਆਂ ਨੂੰ ਅੱਡ ਲਿਜਾ ਕੇ ਪੁੱਛਿਆ ਕਿ ਅਸਲੀ ਕਹਾਣੀ ਦੱਸੋ ਕੀ ਹੈ? "ਅਸੀਂ ਲਿਖ ਕੇ ਤਾਂ ਨਹੀਂ ਦਿੰਦੇ ਸਰਦਾਰ ਜੀ, ਊਂ ਦੱਸ ਦਿੰਨੇ ਆਂ।" ਨੰਬਰਦਾਰ ਨੇ ਹੱਥ ਜੋੜੇ। "ਚੱਲ ਊਂ ਦੱਸ।" "ਬਖ਼ਤੌਰ ਸੁੰਹ ਦੀ ਕੁੜੀ ਕੋਲ ਰਾਤ ਬਰਾਤੇ ਇਹਦਾ ਮੁੰਡਾ ਆਉਂਦਾ ਜਾਂਦਾ ਸੀ। ਬਹੁਤਾ ਕੀ ਆਖੀਏ, ਤੁਸੀਂ ਆਪ ਸਮਝਦਾਰ ਓਂ।" "ਇਹਦਾ ਮੁੰਡਾ ਕੀ ਕੰਮ ਕਰਦਾ ਸੀ?" "ਉਹ ਜੀ ਬਾਣੀਆਂ ਦੀ ਮਸ਼ੀਨ ਤੇ ਆਟਾ ਚੱਕੀ ਦਾ ਕੰਮ ਕਰਦਾ ਸੀ। ਕਤਲ ਹੋਇਆ ਏ ਉਹਦਾ।" "ਹਾਂ ਜੀ, ਇਹੀ ਸਮਝੋ ਹੁਣ ਤਾਂ। ਪਿੰਡ 'ਚ ਤਾਂ ਇਹੀ ਗੱਲ ਉੱਡੀ ਹੋਈ ਐ ਬਈ ਬਖ਼ਤੌਰੇ ਦੇ ਮੁੰਡੇ ਬਚਿੱਤਰ ਨੇ ਬਦਰੇ ਦੇ ਮੁੰਡੇ ਦਾ ਕਤਲ ਕੀਤਾ ਏ। ਲਾਸ਼ ਦਾ ਕੀ ਬਣਿਆ?" "ਉਹਦਾ ਕਿਸੇ ਨੂੰ ਕੋਈ ਪਤਾ ਨਹੀਂ ਜੀ ਸਰਦਾਰ ਜੀ। ਇਹ ਤਾਂ ਹੁਣ ਉਹੀ ਦੱਸਣਗੇ ਕਤਲ ਕਰਨ ਆਲੇ।" ਰਪਟ ਲਿਖਵਾ ਕੇ ਬਦਰਾ ਤੇ ਪਿੰਡ ਦੇ ਬੰਦੇ ਚੱਠੀ ਆ ਗਏ। ਅਗਲੇ ਦਿਨ ਤੜਕੇ ਮੂੰਹ ਹਨੇਰੇ ਹੀ ਪੁਲਿਸ ਦੀਆਂ ਜੀਪਾਂ ਆਈਆਂ ਅਤੇ ਤਿੰਨਾਂ ਨੂੰ ਚੁੱਕ ਕੇ ਲੈ ਗਈ। ਪਿੰਡ ਦੀ ਪੰਚਾਇਤ ਦੇ ਚਾਰ ਬੰਦੇ ਅਤੇ ਦੋ ਨੰਬਰਦਾਰ ਆਥਣ ਨੂੰ ਸੰਗਰੂਰ ਗਏ ਅਤੇ ਥਾਣੇਦਾਰ ਦੀਆਂ ਮਿੰਨਤਾਂ ਕਰਕੇ ਗੁਰਮੀਤ ਕੌਰ ਨੂੰ ਲੈ ਆਏ। ਆਖਿਆ, "ਇਹਦਾ ਵਿਚਾਰੀ ਤੀਵੀਂ ਮਾਨੀ ਦਾ ਕੋਈ ਕਸੂਰ ਨਹੀਂ। ਜਦੋਂ ਤੁਹਾਨੂੰ ਇਹਦੀ ਲੋੜ ਪਈ ਪੇਸ਼ ਕਰ ਦਿਆਂਗੇ, ਸਾਥੋਂ ਲੈ ਲਿਓ ਇਹਨੂੰ। ਅਸੀਂ ਜ਼ਿੰਮੇਦਾਰ ਆਂ।" ਸਰਪੰਚ ਨੇ ਵਿਸ਼ਵਾਸ ਦਿੱਤਾ ਸੀ। ਪਿਓ-ਪੁੱਤ ਦੋਵੇਂ ਪਿੰਡੋਂ ਅਫ਼ੀਮ ਦੇ ਗੋਲੇ ਅੰਦਰ ਸੁੱਟ ਕੇ ਜੀਪ ਵਿੱਚ ਬੈਠੇ ਸਨ। ਪੁਲਿਸ ਨੇ ਇਕੱਲੇ-ਇਕੱਲੇ ਨੂੰ ਹਨੇਰੇ ਕਮਰੇ ਵਿੱਚ ਲਿਜਾ ਕੇ ਖੂਬ ਕੁੱਟਿਆ ਸੀ। ਨੰਗੇ ਕਰਕੇ ਉਹਨਾਂ ਦੇ ਪਟੇ ਲਾਹੇ ਸਨ, ਘੋਟਾ ਵੀ ਲਾਇਆ ਸੀ। ਡੰਡੇ ਮਾਰ-ਮਾਰ ਉਹਨਾਂ ਦੇ ਮੌਰ ਭੰਨ ਦਿੱਤੇ ਸਨ। ਉਹ ਚੀਕਾਂ ਮਾਰਦੇ ਤੇ ਚੁੱਪ ਹੋ ਜਾਂਦੇ, ਕੁਝ ਵੀ ਨਹੀਂ ਦੱਸ ਰਹੇ ਸਨ। ਥਾਣੇਦਾਰ ਨੇ ਖ਼ੁਦ ਗੁਰਮੀਤ ਕੌਰ ਦੇ ਚਪੇੜਾਂ ਮਾਰੀਆਂ ਸਨ। ਕੜਕ ਕੇ ਬੋਲਦਾ ਸੀ, "ਤੂੰ ਦੱਸ ਨੀ, ਤੈਨੂੰ ਸਾਰਾ ਪਤਾ ਏ। ਬੰਦਾ ਮਾਰ ਕੇ ਕਿੱਥੇ ਖਪਾਇਆ?" ਉਹ ਵੀ ਚਿੜੀ ਸੀ, ਮੂੰਹੋਂ ਬੋਲ ਨਹੀਂ ਕੱਢਿਆ। ਬਿੰਦੇ-ਬਿੰਦੇ ਝੁਕ ਕੇ ਥਾਣੇਦਾਰ ਦੇ ਪੈਰ ਫੜਦੀ, ਬੱਸ ਇਹੀ ਆਖਦੀ, "ਮੈਂ ਬੇਕਸੂਰ ਆਂ ਮਾਈ ਬਾਪ।" ਆਥਣੇ ਜਦੋਂ ਪੰਚਾਇਤ ਗੁਰਮੀਤ ਕੌਰ ਨੂੰ ਲੈਣ ਪਹੁੰਚੀ ਸੀ, ਉਹ ਦੋਵੇਂ ਅੱਡ-ਅੱਡ ਕਮਰਿਆਂ ਵਿੱਚ ਅੱਧ ਮਰੇ ਹੋਏ ਵੱਖੀ ਪਰਨੇ ਫ਼ਰਸ਼ ਉੱਤੇ ਪਏ ਹੋਏ ਸਨ। ਉਹਨਾਂ ਨੂੰ ਨਹੀਂ ਪਤਾ ਸੀ ਪਿੰਡ ਦੀ ਪੰਚਾਇਤ ਕਦੋਂ ਆਈ ਸੀ ਅਤੇ ਕਦੋਂ ਗੁਰਮੀਤ ਕੌਰ ਨੂੰ ਲੈ ਕੇ ਚਲੀ ਗਈ ਸੀ। ਥਾਣੇਦਾਰ ਨੇ ਪੰਚਾਇਤ ਨੂੰ ਉਹਨਾਂ ਦੇ ਕਮਰਿਆਂ ਵਿੱਚ ਜਾਣ ਨਹੀਂ ਦਿੱਤਾ ਸੀ। ਪੁਲਿਸ ਉਹਨਾਂ ਨੂੰ 4 ਦਿਨ ਕੁੱਟਦੀ ਰਹੀ ਸੀ, ਪਰ ਉਹ ਮੰਨੇ ਨਹੀਂ ਕਿ ਰਾਮਾ ਉਹਨਾਂ ਨੇ ਮਾਰਿਆ ਹੈ ਤੇ ਫਿਰ ਥਾਣੇਦਾਰ ਨੇ ਕੁਟਾਪਾ ਬੰਦ ਕਰ ਦਿੱਤਾ। ਉਹ ਦੋਵਾਂ ਨੂੰ ਅੱਡ-ਅੱਡ ਬੁਲਾ ਕੇ ਪ੍ਰੇਮ ਭਾਵ ਨਾਲ ਗੱਲਾਂ ਕਰਦਾ, ਆਖਦਾ, "ਜੇ ਤੁਸੀਂ ਕਬੂਲ ਕਰ ਲਓ ਤਾਂ ਤੁਹਾਡਾ ਫ਼ਾਇਦਾ ਹੋ ਸਕਦਾ ਏ।
ਹੋ ਜਾਂਦੀ ਐ ਇਨਸਾਨ ਤੋਂ ਗ਼ਲਤੀ। ਤੁਸੀਂ ਲੱਗਦੇ ਤਾਂ ਨਹੀਂ ਇਹੋ ਜਿਹੇ, ਪਰ ਅਣਸਰਦੇ ਨੂੰ ਕੀ ਕਰੇ ਕੋਈ? ਉਹਨਾਂ ਨੂੰ ਲੱਗਿਆ ਕਿ ਥਾਣੇਦਾਰ ਬਹੁਤ ਭਲਾ ਬੰਦਾ ਏ, ਜਿਵੇਂ ਉਹਨਾਂ ਦਾ ਕੋਈ ਰਿਸ਼ਤੇਦਾਰ ਹੋਵੇ। ਅਖ਼ੀਰ ਇੱਕ ਦਿਨ ਬਚਿੱਤਰ ਬਕ ਪਿਆ ਕਿ ਰਾਮੇ ਦਾ ਕਤਲ ਉਸੇ ਨੇ ਕੀਤਾ ਹੈ। ਇਹ ਵੀ ਦੱਸਿਆ ਕਿ ਉਹਦੇ ਪਿਓ ਦਾ ਇਸ ਕਤਲ ਵਿੱਚ ਕੋਈ ਹੱਥ ਨਹੀਂ। ਉਹ ਤਾਂ ਉਸ ਵੇਲੇ ਖੇਤ ਸੀ। ਗੁਰਮੀਤ ਕੌਰ, ਉਹਦੀ ਤੀਵੀਂ ਨੂੰ ਕਿਸੇ ਗੱਲ ਦਾ ਪਤਾ ਨਹੀਂ। ਉਹ ਤਾਂ ਉਸ ਵਕਤ ਬੈਠਕ ਵਿੱਚ ਸੁੱਤੀ ਪਈ ਸੀ। ਬਚਿੱਤਰ ਰੋ ਰਿਹਾ ਸੀ। "ਕੀ ਕਰਦਾ ਸਰਦਾਰ ਜੀ ਮੈਂ? ਅਸੀਂ ਜੱਟ ਆਂ, ਜੱਟ ਦੀ ਅਣਖ ਉਹਨੂੰ ਕਿਤੇ ਦੀ ਕਿਤੇ ਲੈ ਜਾਂਦੀ ਐ। ਚਮਿਆਰ ਨੂੰ ਕਿਵੇਂ ਬਰਦਾਸ਼ਤ ਕਰ ਲੈਂਦਾ ਮੈਂ?" ਪਿੰਡ ਵਿੱਚ ਬਖ਼ਤੌਰੇ ਦੇ ਪੱਖੀ ਬੰਦੇ ਸੰਗਰੂਰ ਗਏ ਸਨ ਅਤੇ ਥਾਣੇਦਾਰ ਨੂੰ ਪੈਸੇ ਦੇ ਕੇ ਬਖ਼ਤੌਰੇ ਦੇ ਨਾਂ ਦਾ ਨਾਂ ਕਤਲ ਵਿੱਚੋਂ ਕਢਵਾ ਲਿਆ ਸੀ। ਗੁਰਮੀਤ ਕੌਰ ਨੇ ਹੀ ਇਹਨਾਂ ਬੰਦਿਆਂ ਨੂੰ ਪੈਸੇ ਦੇ ਕੇ ਭੇਜਿਆ ਸੀ। ਘਟਨਾ ਤੋਂ ਅਗਲੇ ਦਿਨ ਹੀ ਖ਼ਬਰ ਕਿਵੇਂ ਨਾ ਕਿਵੇਂ ਭਦੌੜ ਪਹੁੰਚ ਗਈ ਸੀ ਅਤੇ ਇਹ ਖ਼ਬਰ ਵੀ ਕਿ ਗੁਰਮੀਤ ਕੌਰ ਘਰ ਵਿੱਚ ਹੁਣ ਇਕੱਲੀ ਹੈ। ਪਿਓ-ਪੁੱਤ ਦੋਵੇਂ ਪੁਲਿਸ ਦੀ ਹਿਰਾਸਤ ਵਿੱਚ ਹਨ। ਭਦੌੜ ਵਾਲੇ ਉਸੇ ਦਿਨ ਚੱਠੀ ਆਏ ਸਨ ਅਤੇ ਉਹਨਾਂ ਦਾ ਘਰ ਸੰਭਾਲ ਲਿਆ ਸੀ। ਉਸੇ ਆਥਣ ਹੀ ਗੁਰਮੀਤ ਕੌਰ ਨੂੰ ਸੰਗਰੂਰੋਂ ਲਿਆਂਦਾ ਗਿਆ ਸੀ। ਕਾਰੂ ਨਹੀਂ ਆਇਆ। ਉਹ ਭਦੌੜ ਕਿੱਥੇ ਸੀ? 10ਵੀਂ ਜਮਾਤ ਪਾਸ ਕਰਕੇ ਉਹ ਦੂਜੇ ਮੁੰਡਿਆਂ ਦੀ ਰੀਸੋ-ਰੀਸੀ ਫ਼ੌਜ ਵਿੱਚ ਜਾ ਭਰਤੀ ਹੋਇਆ ਸੀ। ਹੁਣ ਪਤਾ ਨਹੀਂ ਕਿੱਥੇ ਸੀ। ਕਦੇ-ਕਦੇ ਭਦੌੜ ਹੀ ਉਹਦੀ ਚਿੱਠੀ ਆਉਂਦੀ। ਚੱਠੀ ਤਾਂ ਉਹ ਕਦੇ ਨਾ ਆਪ ਆਇਆ ਅਤੇ ਨਾ ਉਹਦਾ ਕੋਈ ਚਿੱਠੀ-ਪੱਤਰ। ਬੱਸ ਮਾਮੇ ਨਾਲ ਹੀ ਉਹਦਾ ਮੋਹ ਸੀ। ਸਾਲ ਵਿੱਚ ਥੋੜ੍ਹੀ ਘਣੀ ਛੁੱਟੀ ਆਉਂਦਾ ਤਾਂ ਕੁਝ ਦਿਨ ਭਦੌੜ ਲਾ ਕੇ ਫਿਰ ਪਤਾ ਨਹੀਂ ਕਿੱਥੇ-ਕਿੱਥੇ ਫਿਰਦਾ ਰਹਿੰਦਾ। ਗੁਰਮੀਤ ਕੌਰ ਦਾ ਭਾਈ ਜਸਵੰਤ ਬੜਾ ਹੀ ਸਿਆਣਾ ਤੇ ਹੁਸ਼ਿਆਰ ਆਦਮੀ ਸੀ। ਉਹ ਪਿੰਡਾਂ ਦੇ ਰੰਗ-ਢੰਗ ਨੂੰ ਸਭ ਜਾਣਦਾ ਸੀ। ਕਤਲ ਸੰਬੰਧੀ ਉਹਨੇ ਗੱਲਾਂ ਸੁਣੀਆਂ ਹੋਈਆਂ ਸਨ। ਹੁਣ ਚੱਠੀ ਆ ਕੇ ਜਦੋਂ ਉਹਨੂੰ ਪਤਾ ਲੱਗਿਆ ਕਿ ਬਚਿੱਤਰ ਤਾਂ ਆਪ ਕਾਤਲ ਮੰਨੀ ਜਾਂਦਾ ਹੈ ਤਾਂ ਮੁਕੱਦਮਾ ਛਿੜੇ ਤੋਂ ਉਹਦੀ ਪੈਰਵੀ ਕਰਨ ਵਾਲਾ ਵੀ ਤਾਂ ਕੋਈ ਹੋਵੇ। ਮੁਕੱਦਮੇ ਦੀ ਪੈਰਵੀ ਬਖ਼ਤੌਰ ਸਿੰਘ ਤੋਂ ਬਿਨਾਂ ਹੋਰ ਕੌਣ ਕਰੇਗਾ? ਪੈਸਾ ਹੋਰ ਕੌਣ ਲਾਵੇਗਾ? ਜਸਵੰਤ ਨੇ ਹੀ ਗੁਰਮੀਤ ਕੌਰ ਨੂੰ ਸੁਝਾਅ ਦਿੱਤਾ ਸੀ ਕਿ ਥਾਣੇਦਾਰ ਨੂੰ ਪੈਸੇ ਝੋਕ ਕੇ ਕਿਵੇਂ ਨਾ ਕਿਵੇਂ ਮਾਸੜ ਨੂੰ ਛੁਡਾ ਲਿਆਂਦਾ ਜਾਵੇ। ਬੰਦਾ ਹੀ ਮੁਕੱਦਮਾ ਲੜ ਸਕਦਾ ਹੈ, ਤੀਵੀਂ-ਮਾਨੀ ਦਾ ਕੰਮ ਨਹੀਂ ਇਹ। ਬਚਿੱਤਰ ਦਾ ਮਾਨਸਿਕ ਸੰਤੁਲਨ ਤਾਂ ਉਸੇ ਦਿਨ ਵਿਗੜ ਗਿਆ ਸੀ, ਜਦੋਂ ਉਹਨੇ ਰਾਮੇ ਨੂੰ ਮਾਰ ਦਿੱਤਾ ਸੀ। ਥਾਣੇ ਆ ਕੇ ਇੰਨੇ ਦਿਨਾਂ ਦੀ ਕੁੱਟ ਅਤੇ ਉੱਥੋਂ ਦੇ ਅਜੀਬ ਮਾਹੌਲ ਨੇ ਉਹਨੂੰ ਸਾਰਾ ਨਹੀਂ ਤਾਂ ਅਰਧ-ਪਾਗਲ ਜ਼ਰੂਰ ਬਣਾ ਦਿੱਤਾ। ਕਤਲ ਦਾ ਕਬਾਲ ਕਰਨਾ, ਬਾਅਦ ਵਿੱਚ ਉਹ ਕਮਲੀਆਂ ਬੌਂਦਲੀਆਂ ਮਾਰਦਾ। ਜਿਸ ਦਿਨ ਪਿੰਡ ਵਾਲੇ ਉਹਦੇ ਪਿਓ ਨੂੰ ਛੁਡਾਉਣ ਆਏ ਤਾਂ ਉਹਨਾਂ ਦੇ ਆਖਣ ਨਾਲ ਬਚਿੱਤਰ ਨੂੰ ਕਮਰਿਓਂ ਬਾਹਰ ਕੱਢ ਲਿਆ। ਉਹਦਾ ਬੁਰਾ ਹਾਲ ਸੀ। ਪਹਿਲਾਂ ਤਾਂ ਉਹਨੇ ਪਿੰਡ ਦੇ ਸਾਰੇ ਬੰਦਿਆਂ ਦੇ ਪੈਰੀਂ ਹੱਥ ਲਾਏ ਅਤੇ ਫਿਰ ਥਾਣੇਦਾਰ ਅੱਗੇ ਖੜ੍ਹ ਕੇ ਉੱਚਾ ਬੋਲ ਕੱਢਿਆ, "ਰਾਮੇ ਨੂੰ ਮੈਂ ਨਹੀਂ ਮਾਰਿਆ।" "ਹੋਰ ਕੀਹਨੇ ਮਾਰਿਆ?" ਥਾਣੇਦਾਰ ਨੇ ਧੀਮੇ ਸ਼ਬਦਾਂ ਵਿੱਚ ਪੁੱਛਿਆ। ਬਚਿੱਤਰ ਨੇ ਦੋਵੇਂ ਹੱਥ ਉਤਾਂਹ ਕੀਤੇ। ਇੱਕ ਬਾਂਹ ਪੂਰੀ ਨਹੀਂ ਉੱਠੀ ਹੋਈ ਸੀ। ਲੱਗਦਾ ਸੀ ਜਾਂ ਤਾਂ ਉਹਦਾ ਮੋਢਾ ਹਿੱਲਿਆ ਹੋਇਆ ਹੈ ਜਾਂ ਫਿਰ ਕੂਹਣੀ ਦੀ ਕੋਈ ਸੱਟ ਹੈ। ਉਹ ਬੋਲਿਆ, "ਰੱਬ ਨੇ ਮਾਰਿਆ ਉਹਨੂੰ।" "ਸਾਲਾ ਰੱਬ ਦਾ।" "ਰੱਬ ਤੂੰ ਈ ਐਂ, ਹੋਰ ਕੌਣ ਐ?" ਥਾਣੇਦਾਰ ਪੰਚਾਇਤ ਸਾਹਮਣੇ ਹੱਸਣ ਲੱਗਿਆ। ਬੰਦੇ ਹੋਰ ਗੰਭੀਰ ਬਣੇ ਖੜ੍ਹੇ ਸਨ। "ਲੈ ਜਾਓ ਇਹਨੂੰ ਅੰਦਰ, ਦਿਮਾਗ ਹਿੱਲ ਗਿਆ ਇਹਦਾ।" ਥਾਣੇਦਾਰ ਨੇ ਸਿਪਾਹੀਆਂ ਨੂੰ ਕਿਹਾ। ਹੁਣ ਉਹ ਆਪਣੇ ਹੱਥ ਜੋੜ ਕੇ ਮੱਥੇ ਨੂੰ ਲਾ ਰਿਹਾ ਸੀ। ਹੌਲੀ-ਹੌਲੀ ਆਖ ਰਿਹਾ ਸੀ, "ਠੀਕ ਐ ਸਰਦਾਰ ਜੀ, ਮੈਂ ਈ ਮਾਰਿਆ ਰਾਮੇ ਨੂੰ।" ਬਚਿੱਤਰ ਇਹ ਨਹੀਂ ਦੱਸਦਾ ਸੀ ਕਿ ਰਾਮੇ ਦੀ ਲਾਸ਼ ਕਿੱਥੇ ਹੈ।
ਥਾਣੇਦਾਰ ਪਿਆਰ ਨਾਲ ਵੀ ਪੁੱਛਦਾ ਤਾਂ ਉਹ ਬੋਲਦਾ, ਟੋਭੇ 'ਚ, ਕਦੇ ਆਖਦਾ ਖੂਹ 'ਚ, ਕਦੇ ਹੱਸਣ ਲੱਗਦਾ, ਮੈਨੂੰ ਕੀ ਪਤਾ ਏ ਜੀ, ਖਾ ਗਏ ਹੋਣਗੇ ਕਾਂ ਕੁੱਤੇ। ਓਏ ਲਾਸ਼ ਦੱਸ ਕਿੱਥੇ ਐ? ਥਾਣੇਦਾਰ ਉਹਦੇ ਸਿਰ ਦੇ ਵਾਲ ਖਿੱਚਦਾ। ਲਾਸ਼ ਜੀ? ਹਾਂ, ਲਾਸ਼ ਦੱਸ। ਲਾਸ਼ ਕੁੱਤਿਆਂ ਦੇ ਢਿੱਡ 'ਚ। ਉਹ ਹੱਸਣ ਲੱਗਦਾ, ਕਦੇ ਸੱਚ ਬੋਲਦਾ, ਕੀੜੇ ਖਾ ਗਏ। ਧੰਨਵਾਦ।